ਇੱਕ ਨਾ ਪੋਸਟਰ ਵੇਖ ਕੇ ਹੈਰਾਨੀ ਵਾਲੀ ਗੱਲ ਆ ਕਿ ਆਮਿਰ ਖਾਨ ਦੀ ਇੱਕ ਫਿਲਮ ਆ ਰਹੀ ਆ, ਜਿਹਦੇ ਵਿੱਚ ਆਮਿਰ ਖਾਨ ਗੁਰੂ ਨਾਨਕ ਦੇਵ ਜੀ ਦਾ ਰੋਲ ਕਰਦਾ ਦਿਖਾਇਆ ਜਾ ਰਿਹਾ। ਦੇਖੋ, ਇਹ ਜਿਹੜੀ ਫਿਲਮ ਆ ਨਾ, ਜਾਂ ਇਹ ਪੋਸਟਰ ਜੇ ਆਇਆ ਹੀ ਆ, ਇਹ ਮੇਰੀ ਵੀਡੀਓ ਆਮਿਰ ਖਾਨ ਤੱਕ ਜਾਂ ਜਿਹੜਾ ਫਿਲਮ ਦਾ ਪ੍ਰੋਡਿਊਸਰ, ਡਾਇਰੈਕਟਰ, ਉਹ ਤੱਕ ਇਹ ਵੀਡੀਓ ਪਹੁੰਚ ਜਾਣੀ ਚਾਹੀਦੀ ਆ ਕਿ ਐਵੇਂ ਕਰੋੜਾਂ ਰੁਪਈਆ ਲਾ ਕੇ ਨਾ ਬਹਿ ਜਾਣ, ਕਿਉਂਕਿ ਇਹ ਫਿਲਮ ਇਕੱਲੇ ਪੰਜਾਬ 'ਚ ਨਹੀਂ, ਇਕੱਲੇ ਇੰਡੀਆ 'ਚ ਨਹੀਂ, ਪੂਰੇ ਵਰਲਡ ਦੇ ਵਿੱਚ ਇਹ ਫਿਲਮ ਦਾ ਵਿਰੋਧ ਹੋਊਗਾ। ਕਿਉਂਕਿ ਸਿੱਖ ਕੌਮ ਜਿਹੜੀ ਹੈ ਨਾ, ਇਹਨਾਂ ਦੀਆਂ ਸਾਖੀਆਂ ਬਣ ਸਕਦੀਆਂ, ਝਾਕੀਆਂ ਨਹੀਂ ਬਣ ਸਕਦੀਆਂ। ਅਸੀਂ ਨਹੀਂ ਅਲਾਉਡ ਕਰਦੇ। ਪਿੱਛੇ ਜਿਹੇ ਫਿਲਮ ਆਈ ਸੀ ਤੇ ਮਰਦਾਨੇ ਦਾ ਰੋਲ ਕੀਤਾ ਸੀ ਕਿਸੇ ਨੇ, ਤਾਂ ਸਾਡੀ ਕੌਮ, ਸਿੱਖ ਕੌਮ ਨੇ ਮਰਦਾਨੇ ਦੀ ਨਕਲ ਕਰਨ ਵਾਲੇ ਨੂੰ ਵੀ ਐਕਸੈਪਟ ਨਹੀਂ ਕੀਤਾ। ਤੇ ਫਿਰ ਗੁਰੂ ਨਾਨਕ ਦੇਵ ਜੀ ਦੀ ਨਕਲ ਕੋਈ ਕਿੱਦਾਂ ਕਰ ਲੂਗਾ? ਸਿੱਖ ਕੌਮ ਮੰਨਦੀ ਆ ਕਿ ਗੁਰੂ ਸਾਹਿਬਾਂ ਦੇ ਜਿਹੜੇ ਪੈਰਾਂ ਥੱਲੇ ਆਇਆ ਕੱਖ ਆ ਨਾ, ਉਹਦੀ ਵੀ ਕੋਈ ਨਕਲ ਨਹੀਂ ਕਰ ਸਕਦਾ। ਆਮਿਰ ਖਾਨ ਜਿਹੜੀ ਇਹ ਕਰਤੂਤ ਕਰ ਰਿਹਾ, ਇਹ ਕਰਤੂਤ ਦਾ ਹਰਜਾਨਾ ਬੜਾ ਮਹਿੰਗਾ ਤੇ ਬੜਾ ਵੱਡਾ ਹੋਊਗਾ। ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਆ, ਹਜੇ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੋਣੀ ਆ, ਹਜੇ ਸੈੱਟ ਚੱਲਦੇ ਹੋਣੇ ਆ, ਇਸ ਕਰਕੇ ਹੁਣੇ ਹੀ ਇਹ ਚੀਜ਼ ਨੂੰ ਰੋਕ ਦਿੱਤਾ ਜਾਵੇ, ਕਿਉਂਕਿ ਸਿੱਖ ਬਿਲਕੁਲ ਬਰਦਾਸ਼ਤ ਨਹੀਂ ਕਰਦੇ ਕਿ ਇਹ ਜਿਹੜੀਆਂ ਸਾਖੀਆਂ, ਦੇਖੋ, ਸਿੱਖਾਂ ਦਾ ਇਤਿਹਾਸ ਗੁਰੂ ਘਰਾਂ ਵਿੱਚ, ਸਿੱਖਾਂ ਦਾ ਇਤਿਹਾਸ ਦੀਵਾਨ ਹਾਲਾਂ ਵਿੱਚ, ਸਿੱਖਾਂ ਦਾ ਇਤਿਹਾਸ ਸਾਖੀਆਂ ਰਾਹੀਂ ਸੁਣਾਇਆ ਜਾ ਸਕਦਾ। ਢਾਡੀ ਸਿੰਘ ਆ, ਕਵੀਸ਼ਰ ਸਿੰਘ ਆ, ਰਾਗੀ ਸਿੰਘ ਆ, ਸਾਡੇ ਕੋਲ ਪ੍ਰਚਾਰਕ ਆ ਜਿਹੜੇ ਸਾਡੀ ਕੌਮ ਦਾ ਇਤਿਹਾਸ ਸੁਣਾਉਣਗੇ। ਇਹ ਸਾਡੀ ਕੌਮ ਦੁਨੀਆ ਤੋਂ ਵੱਖਰੀ, ਐਵੇਂ ਥੋੜ੍ਹਾ ਗੁਰੂ ਗੋਬਿੰਦ ਸਿੰਘ ਨੇ ਵੱਖਰੀ ਕੌਮ ਬਣਾਈ ਆ। ਇਹ ਕੋਈ ਝਾਕੀ ਸਿੱਖ ਦੀ ਨਹੀਂ ਬਣ ਸਕਦੀ ਤੇ ਨਾ ਅਸੀਂ ਬਣਨ ਦਿਆਂਗੇ। ਆਮਿਰ ਖਾਨ ਦੀ ਇਹ ਪੋਸਟਰ ਵੇਖ ਕੇ ਬੜਾ ਮਨ ਦੁਖਿਆ ਕਿ ਗੁਰੂ ਨਾਨਕ ਦੇਵ ਜੀ ਦਾ ਰੋਲ, ਇਹ ਕਿਸੇ ਫਿਲਮ 'ਚ ਸਿਗਰਟ ਪੀਣ ਲੱਗ ਪੈਂਦੇ ਆ, ਕਿਸੇ ਫਿਲਮ 'ਚ ਸ਼ਰਾਬ ਪੀਣ ਲੱਗ ਪੈਂਦੇ ਆ, ਕਿਸੇ ਫਿਲਮ 'ਚ ਨੱਚਦੇ ਫਿਰਦੇ ਆ, ਤੇ ਇਹੀ ਬੰਦਾ ਗੁਰੂ ਨਾਨਕ ਦੇਵ ਦਾ ਰੋਲ, ਇਹ ਬਰਦਾਸ਼ਤ ਨਹੀਂ ਕਰਨਾ ਜੇ। ਇਹ ਫਿਲਮ ਦਾ ਵਿਰੋਧ ਪੂਰੀ ਦੁਨੀਆ ਵਿੱਚ ਹੋਣਾ, ਇਸ ਕਰਕੇ ਫਿਰ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਵੀਡੀਓ ਪ੍ਰੋਡਿਊਸਰਾਂ, ਡਾਇਰੈਕਟਰ ਤੱਕ ਪਹੁੰਚ ਜਾਵੇ। ਐਵੇਂ ਆਪਣੇ ਪੈਸੇ ਬਰਬਾਦ ਨਾ ਕਰਿਓ, ਇਹ ਫਿਲਮ ਚੱਲਣ ਨਹੀਂ ਜੇ ਦੇਣੀ।